ਸਤਿਗੁਰੂ ਕਹਿੰਦੇ ਸਾਰੇ ਹੰਕਾਰ ਦੇ ਅੰਦਰ ਹਨ। ਰੋਗੀ ਬ੍ਰਹਮਾ ਵਿਸ਼ਨ ਸੁਰਿੰਦਰਾ, ਰੋਗੀ ਸਗਲ ਸੰਸਾਰਾ। ਜਿਹੜੇ ਵੱਡੇ ਦੇਵਤੇ, ਸਰਮੌਰ ਦੇਵਤੇ ਜਿਹਨਾਂ ਨੂੰ ਮੰਨਿਆ ਜਾਂਦਾ ਹੈ, ਬ੍ਰਹਮਾ, ਵਿਸ਼ਨ, ਮਹਾਦੇਵ ਭਾਵ ਸ਼ਿਵਜੀ, ਇਹ ਸਾਰੇ ਹੰਕਾਰ ਦੇ ਅੰਦਰ ਹਨ। ਸਤਿਗੁਰੂ ਗੁਰੂ ਰਾਮਦਾਸ ਜੀ ਮਹਾਰਾਜ ਦੇ ਪਾਵਨ ਬਚਨ ਪੜ੍ਹੀਏ। ਸਤਿਗੁਰੂ ਕਹਿੰਦੇ ਹਨ, ਜਿਨ ਕੇ ਅੰਤਰ ਵਸਿਆ ਮੇਰਾ ਹਰ ਹਰ, ਤਿਨ ਕੇ ਸਭ ਰੋਗ ਗਵਾਏ, ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ, ਤਿਨ ਪਵਿੱਤ ਪਰਮ ਪਦ ਪਾਏ। ਮੇਰੇ RAM ਹਰ ਜਨ ਆਰੋਗ ਭਏ। ਜਿਹੜੇ ਹਰੀ ਦੇ ਜਨ ਹਨ, ਹਰੀ ਦੇ ਸੇਵਕ ਭਗਤ ਜਨ ਹਨ, ਉਹ ਆਰੋਗ ਹੋ ਗਏ ਇਸ ਹੰਕਾਰ ਤੋਂ, ਉਹਨਾਂ ਨੂੰ ਕੋਈ ਹੰਕਾਰ ਨਹੀਂ ਹੁੰਦਾ। ਮੇਰੇ RAM ਹਰ ਜਨ ਆਰੋਗ ਭਏ, ਗੁਰ ਬਚਨੀ ਜਿਨ ਜਪਿਆ ਮੇਰਾ ਹਰ ਹਰ। ਗੁਰੂ ਦੇ ਬਚਨਾਂ ਦੁਆਰਾ, ਗੁਰੂ ਕੋਲੋਂ ਉਪਦੇਸ਼ ਲੈ ਕੇ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਹੈ, ਗੁਰ ਬਚਨੀ ਜਿਨ ਜਪਿਆ ਮੇਰਾ ਹਰ ਹਰ, ਤਿਨ ਕੇ ਹਉਮੈ ਰੋਗ ਗਏ। ਉਹਨਾਂ ਦੇ ਇਹ ਹੰਕਾਰ ਦਾ ਰੋਗ ਚਲਾ ਗਿਆ। ਬ੍ਰਹਮਾ, ਵਿਸ਼ਨ, ਮਹਾਦੇਵ ਤ੍ਰੈ ਗੁਣ ਰੋਗੀ, ਵਿੱਚ ਹਉਮੈ ਕਰਮ ਕਮਾਏ। ਵੱਡੇ ਦੇਵਤੇ ਹਨ, ਕਹਿੰਦੇ ਬ੍ਰਹਮਾ ਜਿਹੜਾ ਹੈ ਇਹ ਸੰਸਾਰ ਨੂੰ ਪੈਦਾ ਕਰ, ਐਸਾ ਮਿਥਿਆ ਗਿਆ ਹੈ। ਸਨਾਤਨ ਮਤ ਦੇ ਅੰਦਰ, ਹਿੰਦੂ ਮਤ ਦੇ ਅੰਦਰ ਇਹ ਮੰਨਿਆ ਜਾਂਦਾ ਹੈ। ਉਹਨਾਂ ਦੇ ਧਾਰਮਿਕ ਗ੍ਰੰਥਾਂ ਅੰਦਰ ਗੱਲ ਲਿਖੀ ਹੈ ਕਿ ਬ੍ਰਹਮਾ ਜਿਹੜਾ ਸੰਸਾਰ ਨੂੰ ਪੈਦਾ ਕਰਨ ਵਾਲਾ ਹੈ, ਵਿਸ਼ਨੂੰ ਜਿਹੜਾ ਹੈ ਉਹ ਸੰਸਾਰ ਨੂੰ ਭੰਡਾਰ ਰੋਜੀ ਦੇਣ ਵਾਲਾ ਹੈ, ਤੇ ਜਿਹੜਾ ਸ਼ਿਵਜੀ ਹੈ ਉਹ ਸੰਘਾਰਨ ਵਾਲਾ ਹੈ, ਉਹ ਮੌਤ ਦੇਣ ਵਾਲਾ ਹੈ। ਲੈ ਆਪਣਾ ਆਪਾਂ ਤਾਂ ਗੁਰੂ ਨਾਨਕ ਸਾਹਿਬ ਦੇ ਪਾਵਨ ਬਚਨਾਂ ਤੋਂ ਯਕੀਨ ਰੱਖ ਕੇ ਜਦੋਂ ਬਚਨ ਪੜ੍ਹਦੇ ਹਾਂ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਸਤਿਗੁਰ ਕਹਿੰਦੇ ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ। ਇਹ ਕਾਰ ਆਪਣੀ ਮਰਜ਼ੀ ਨਾਲ ਨਹੀਂ ਕਰਦੇ ਪਏ, ਜਿਵੇਂ ਪ੍ਰਮਾਤਮਾ ਇਹਨਾਂ ਨੂੰ ਚਲਾਉਂਦਾ ਹੈ ਇਹ ਚੱਲਦੇ ਪਏ ਨੇ, ਵੀ ਪ੍ਰਮਾਤਮਾ ਦੇ ਨੌਕਰ ਹਨ। ਜਿਵੇਂ ਕੋਈ ਬਹੁਤ ਵੱਡਾ ਕਿ ਸ਼ਾਹੂਕਾਰ ਹੋਵੇ, ਉਹਨੇ ਗਾਂਹ ਆਪਣੇ ਗਾਂਹ ਮੈਨੇਜਰ ਰੱਖੇ ਹੁੰਦੇ ਹਨ, ਮੁਨੀਮ ਰੱਖੇ ਹੁੰਦੇ ਹਨ ਹਿਸਾਬ ਕਿਤਾਬ ਕਰਨ ਵਾਸਤੇ। ਪਰਮਾਤਮਾ ਸਾਰਿਆਂ ਦਾ ਮਾਲਕ ਹੈ, ਉਹ ਵੱਡਾ ਸ਼ਾਹੂਕਾਰ ਹੈ। ਰਾਜਨ ਮੈਂ ਤੂੰ ਰਾਜਾ ਕਹੀਐ, ਭੂਮਣ ਸਿਰ ਭੂਮਾ, ਠਾਕੁਰ ਮੈਂ ਠੁਕਰਾਈ ਤੇਰੀ, ਕੋਮਣ ਸਿਰ ਕੋਮਾ। ਉਹ ਏਡਾ ਵੱਡਾ ਮਾਲਕ ਹੈ, ਗਾਂਹ ਉਹਨੇ ਆਪਣੇ ਨੌਕਰ ਰੱਖੇ ਹੋਏ ਹਨ। ਹੁਣ ਉਹ ਨੌਕਰ ਕਿਸੇ ਗੱਲ ਦਾ ਹੰਕਾਰ ਕਰੇ ਕਿ ਸਭ ਕੁਝ ਮੇਰਾ ਹੀ ਹੈ, ਤੇ ਉਹਦੀ ਮੂਰਖਤਾ ਹੀ ਹੋਵੇਗੀ। ਸਤਿਗੁਰੂ ਕਹਿੰਦੇ ਹਨ ਇਹ।